ਅਖੇ ਤਾਵੇ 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 ਲੰਘਦੀ ਸੱਸ ਵਿੱਚ ਦੀ, ਤੇਰੀ ਮੜਕ ਲਈ ਨਾ ਜਾਵੇ, ਨਾਲੇ ਰਨ ਘੁੰਡ ਕੱਢਦੀ, ਨਾਲੇ ਹੱਥ ਘੱਗਰੇ ਨੂੰ ਪਾਵੇ, ਉਹ ਡੰਗਤੀ ਆਸ਼ਕ ਨੇ ਸੱਪ ਦਾ ਬਹਾਨਾ ਲਾਵੇ, ਡੰਗਤੀ ਆਸ਼ਕ।
ਹੂੰ ਹਾਂ, ਜਿੰਦਾਬਾਦ ਜਿੰਦਾ, ਬਹੁਤ ਚੰਗੀ ਗੱਲ ਆ। ਬਹਰਹਾਲ ਇਹ ਆ ਵੀ ਉਹ ਕਹਿੰਦਾ, ਆਵੇ ਯਾਰਾ ਬਹਿ ਵੇ ਯਾਰਾ, ਹਾਰੇ ਵਿੱਚੋਂ ਦੁੱਧ ਕੱਢ ਲਿਆਵਾਂ, ਕੋਠੀ ਵਿੱਚੋਂ ਬੂਰਾ, ਉਂਗਲੀ ਫੇਰ ਕੇ ਪੀ ਜਾ ਮਿੱਤਰਾ, ਮਤਲਬ ਕਰ ਜੀ ਪੂਰਾ, ਰਾਤੀ ਰੋਂਦੀ ਦਾ ਭਿੱਜ ਗਿਆ ਲਾਲ ਭੰਗੂਲ ਪੰਗੂੜਾ।
ਹਾਂ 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 ਭਿੱਜ ਗਿਆ ਲਾਲ ਪੰਘੂੜਾ ਰਾਤੀ ਰੋਂਦੀ ਦਾ। ਠੀਕ ਆ।
ਜ਼ਿੰਦਾਬਾਦ।
ਆਖੇ ਝਰਨਾ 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 ਲੁਧਿਆਣਾ ਮੈਂ ਦੇਖਿਆ, ਜਿੱਥੇ ਰੇਲ ਗੱਡੀ ਨੇ ਖੜਨਾ, ਪਿੱਛੇ ਹਟ ਬੇਖਸਮਾ ਮੈਂ ਯਾਰ ਗੁੱਸੇ ਨਹੀਂ ਕਰਨਾ।
ਜੀ।
ਪੌੜੀ ਇੱਕ ਸੱਜਣਾ ਦੀ ਮੱਥਾ ਟੇਕ ਕੇ ਚਾਹਨਾ, ਤੋਰ ਕੁਆਰੇ ਦੀ ਸਿੱਖ ਲੈ ਹੀਰਿਆ ਹਰਨਾ।
ਬੱਲੇ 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 ਬੱਲੇ, ਵਾਹ ਬਈ ਵਾਹ, ਕਿਆ ਬਾਤ ਹੈ,
ਬੱਲੇ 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 ਬੱਲੇ, ਕਿਆ ਬਾਤ ਹੈ ਜੀ, ਸਵਾਦ ਆ ਗਿਆ ਗੱਲ ਦਾ।
ਹੈਂ, ਉਹ ਪਿੰਡਾਂ ਵਿੱਚੋਂ ਪਿੰਡ ਸੁਣਿਆ ਸੀ, ਪਿੰਡ ਸੁਣਿਆ ਸੀ ਮੱਲੀਆਂ, ਉਹ ਮੱਲੀਆਂ ਦੇ ਦੋ ਬੋਲ ਸੁਣੀ ਦੇ ਗਲ ਜਿਨ੍ਹਾਂ ਦੇ ਟਲੀਆਂ, ਕਿ ਭੱਜ ਨੱਸ ਕੇ ਮੱਕੀ ਬੀਜ ਦੇ ਗਿੱਠ ਗਿੱਠ ਲੰਮੀਆਂ ਛੱਲੀਆਂ।
ਗੱਲ ਇਹ ਆ ਸਾਰੇ। ਹੂੰ ਹਾਂਜੀ।
ਭੱਜ ਨੱਠ ਕੇ ਮੱਕੀ ਬੀਜ ਦੇ ਗਿੱਠ ਗਿੱਠ ਲੰਮੀਆਂ ਛੱਲੀਆਂ, ਮੇਲੇ ਮੁਕਤਸਰ ਦੇ ਦੋ ਮੁਟਿਆਰਾਂ ਚੱਲੀਆਂ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਰਣੀਆਂ, ਪਹਿਲਾਂ ਆ ਗਈ ਨੇਰੀ, ਮਗਰੋਂ ਪੈ ਗਈਆਂ ਕਣੀਆਂ,
ਹਾਂ ਚੜ ਗਿਆ।
ਕਿਆ ਬਾਤ,
ਕੁੜਤੀ ਭਿੱਜ ਕੇ ਹਿੱਕ ਨਾ ਲੱਗੀ, ਸੁਰਮਾ ਹੋ ਗਿਆ ਡਲੀਆਂ, ਰਾਤ ਕਢਾ ਦੇ ਮਿੱਤਰਾ ਵੇ ਮੇਰੀ ਜਾਨ ਨੂੰ ਬਣੀਆਂ।
ਕਿਆ ਬਾਤ ਹੈ,
ਇੱਕ ਆਖੇ ਕੁੜੀ ਬੜੀ ਓ ਨੱਚੇ, ਨੱਚਦੀ ਲੱਗੇ ਪਿਆਰੀ, ਭੈਣ ਤੇਰੀ ਨਾਲ ਵਿਆਹ ਕਰਾਵਾਂ, ਤੈਨੂੰ ਬਣਾਵਾਂ ਸਾਲੀ, ਚੜ ਜਾ ਬੋਤੀ ਤੇ ਮੇਰੀ ਬੋਤੀ ਝਾਂਜਰਾਂ ਵਾਲੀ।
ਹਾਂਜੀ।
ਮੇਰੀ ਬੋਤੀ ਝਾਂਜਰਾਂ ਵਾਲੀ, ਬੋਤੀ ਨੇ ਛਾਲ ਚੱਕ ਲਈ, ਜੁੱਤੀ ਡਿੱਗ ਪਈ ਸਤਾਰਿਆਂ ਵਾਲੀ, ਡਿੱਗਦੀ ਨੂੰ ਡਿੱਗ ਲੈਂਦੇ ਘਰ ਚੱਲ ਕੇ ਸੁਣਾ ਦੂੰ ਚਾਲੀ, ਮਰ ਜਾਣੇ ਅਰਜੂ ਨੇ ਡਾਂਗ ਪੱਟਾਂ ਤੇ ਮਾਰੀ, ਮਰ ਜਾਣੇ ਅਰਜੂ ਨੇ।
ਵਾਹ ਬਈ ਵਾਹ,
ਸੁਣ ਨੀ ਮੇਲਣੇ ਨੱਚਣ ਵਾਲੀਏ, ਸੁਣ ਨੀ ਮੇਲਣੇ ਨੱਚਣ ਵਾਲੀਏ, ਗਿੱਧਾ ਗਿੱਧਾ ਕਰਦੀ ਮੇਲਣੇ, ਗਿੱਧਾ ਪਊ ਬਥੇਰਾ,
ਹਾਂ,
ਹਾਂ
ਸਾਰੇ ਪਿੰਡ ਦੇ ਮੁੰਡੇ ਆਵਣ, ਲਾ ਬੁੱਢੜੇ ਤੋਂ ਠੇਰਾ, ਅੱਖ ਪੱਟ ਕੇ ਦੇਖ ਮੇਲਣੇ, ਲੱਦਿਆ ਪਿਆ ਬਨੇਰਾ, ਨੀ ਸਬਜ਼ ਕਬੂਤਰੀਏ ਦੇ ਦੇ ਸ਼ੌਂਕ ਦਾ ਗੇੜਾ।
ਕਿਆ ਬਾਤ ਹੈ, ਕਿਆ ਬਾਤ ਹੈ।
ਉਹ ਵਿੱਚ ਜੰਗਲਾਂ ਦੇ ਮੀਂਹ ਨਹੀਂ ਪੈਂਦੇ, ਵਿੱਚ ਜੰਗਲਾਂ ਦੇ ਮੀਂਹ ਨਹੀਂ ਪੈਂਦੇ, ਸੁੱਕੀਆਂ ਵਗਣ ਜ਼ਮੀਨਾਂ, ਪੱਠੇ ਢੋਣ ਨੂੰ ਬੌਲਦ ਰੱਖ ਲੈ, ਕੁਤਰਾ ਕਰਨ ਮਸੀਨਾ, ਬੈਠਕ ਤੇਰੀ ਨੇ ਪੱਟਿਆ ਕਬੂਤਰ ਚੀਨਾ, ਲਹਿੰਗਾ ਭਾਬੀ ਦਾ ਚੱਕ ਲਾ ਦਿਓਰ ਸ਼ਕੀਨਾ। ਵੀ ਤੂੰ ਬੋਲੀ ਦੇ ਵਿੱਚੋਂ ਕੱਟ ਦਈ ਇਹ ਗੱਲਾਂ ਵਿੱਚ ਫਰੰਟ ਆਉਂਦੇ ਆ, ਫੇਰ ਨਾ ਕਹਿੰਦੇ ਸਾਨੂੰ ਆਉਂਦੇ ਜੱਟੀਆਂ ਗਾਲਾਂ ਕੱਢਣ ਉੱਥੇ।
ਕੱਢ ਦਾਂਗੇ, ਕੋਈ ਐਸੀ ਗੱਲ ਨਹੀਂ।
ਉਹ ਗੱਲ ਸੁਣ, ਅੱਗੇ ਇੱਕ ਦੋ ਮਾਨੀ ਗੱਲ ਆਇਆ, ਮੈਂ ਬਾਬਾ, ਮੈਂ ਕਿਹਾ ਹਾਂ ਕੀ ਗੱਲ ਆ?
ਹਾਂ।
ਤੈਨੂੰ ਹਯਾ ਨਹੀਂ ਆਉਂਦਾ? ਮੈਂ ਕਿਹਾ ਕੀ ਤੈਨੂੰ ਮੈਨੂੰ ਹਯਾ? ਮੈਂ ਕਿਹਾ ਮੈਨੂੰ ਕਾਹਦਾ ਨਹੀਂ ਆਉਂਦਾ? ਉਹ ਬੋਲੀਆਂ ਪਾਈਆਂ ਹੋਈਆਂ ਇੰਟਰਵਿਊ ਦੇ ਵਿੱਚ, ਤੈਨੂੰ ਹਯਾ ਨਹੀਂ ਆਉਂਦਾ? ਮੈਂ ਕਿਹਾ ਜਦੋਂ ਆਪ ਬ- ਸੁੱਖ ਤੁਸੀਂ ਕਹਿੰਦੇ ਆ ਥਾਲੀ ਵਿੱਚ ਪੰਜ ਪੇੜੇ, ਮਾਹੀ ਸਾਨੂੰ ਉਹ ਚਾਹੀਦਾ ਜਿਹੜਾ ਹੱਥ ਫੇਰੇ, ਉਦੋਂ ਨਹੀਂ ਮੈਂ ਕਿਹਾ ਤੁਹਾਨੂੰ ਸਵਾਦ ਕੁੜੀ ਦਾ ਤੁਹਾਡੀ ਨੂੰ ਹੈਂ ਮਾਹੀ ਤੁਹਾਨੂੰ।